ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਜਿੱਥੇ ਨੀਅਰ ਦੇ ਫਿਲੌਰ ਦੇ, ਇਹ ਡਿਸਟ੍ਰਿਕਟ ਜਲੰਧਰ ਪੈ ਜਾਂਦਾ ਜੀ। ਇਹ ਪਿੰਡ ਹੈਗਾ ਰੋਪੜ ਦੇ ਨੇੜੇ ਸੁਲਤਾਨਪੁਰ। ਆਪਣੇ ਨਾਲ ਆਂਟੀ ਖੜੇ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਇਹਨਾਂ ਨੂੰ ਆਪਣਾ ਮਟੀਰੀਅਲ ਕਿਵੇਂ ਲੱਗਿਆ ਤੇ ਸਭ ਤੋਂ ਵੱਡੀ ਗੱਲ ਇਹਨਾਂ ਨਾਲ ਸਾਡਾ ਸੰਪਰਕ ਕਿਵੇਂ ਹੋਇਆ, ਇਹ ਸਾਡੇ ਕੋਲ ਚੱਲ ਕੇ ਆਈ ਸੀ ਕਿ ਨਹੀਂ ਅਸੀਂ ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਸੀਂ ਇਹ ਦੱਸੋ ਤੁਹਾਡਾ ਸਾਡੇ ਨਾਲ ਸੰਪਰਕ ਕਿਵੇਂ ਹੋਇਆ ਜੀ?
ਹਾਂਜੀ, ਮੈਂ ਹਨੂਮਾਨ ਤੇ ਇੱਥੇ ਗੁਰਾਇਆਂ ਤੋਂ ਇਹਨਾਂ ਦਾ ਸਾਰਾ ਮਟੀਰੀਅਲ ਸਾਡੇ ਆ ਰਿਹਾ ਤਾਂ ਉਹਨੇ ਮੈਨੂੰ ਦੱਸਿਆ ਸੀਗਾ ਕਾਕੇ ਨੇ ਕਿ ਤੁਸੀਂ ਜੇ ਜਾਲੀਆਂ ਦਾ ਕੰਮ ਤੁਸੀਂ sangrur ਵਾਲੇ ਮੁੰਡੇ ਤੋਂ ਬਣਾਓ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਦਾ ਕੰਟੈਕਟ ਉਹਨੇ ਮੈਨੂੰ ਦਿੱਤਾ ਸੀ।
ਠੀਕ ਹੈ ਜੀ।
ਤੇ ਇਹਨਾਂ ਨੇ ਸਿਰਫ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਇਹਨਾਂ ਨੇ 1 ਰੁਪਇਆ ਲਿਆ ਬਿਨਾਂ ਮੇਰੇ ਘਰ ਦੇ ਵਿੱਚ ਸਮਾਨ ਪਹੁੰਚਾਇਆ।
ਠੀਕ ਹੈ ਜੀ।
ਤੇ ਅੱਜ ਇਹਨਾਂ ਨੂੰ ਮੈਂ ਆਇਆਂ ਤੇ ਹੀ ਸਿਰਫ ਪੇਮੈਂਟ ਕੀਤੀ ਆ, 1 ਰੁਪਏ ਤੋਂ ਬਿਨਾਂ ਹੀ ਨਹੀਂ ਸਾਰਾ ਸਮਾਨ ਮੇਰੇ ਘਰ ਵਿੱਚ ਲਿਆਂਦਾ ਔਰ ਇਹਨੇ 10 ਦਿਨ ਦਾ ਟਾਈਮ ਦਿੱਤਾ ਸੀ ਤੇ ਹਫ਼ਤੇ ਦੇ ਵਿੱਚ ਵਿੱਚ ਮੇਰੇ ਘਰ ਵਿੱਚ ਸਮਾਨ ਪਹੁੰਚਾ ਦਿੱਤਾ।
ਠੀਕ ਹੈ ਜੀ, ਠੀਕ ਹੈ।
ਇਹ ਹਵੇਲੀ ਬਣਨ ਦਾ ਸਮਾਨ ਹੈ।
ਹਾਂਜੀ, ਤੁਸੀਂ ਦੋਸਤੋ ਦੇਖ ਹੀ ਸਕਦੇ ਹੋ, ਇਹ ਸਾਰਾ ਆਪਣਾ ਇੱਥੇ ਹਵੇਲੀ ਤਿਆਰ ਹੋ ਰਹੀ ਆ।
ਹਾਂਜੀ, ਪੱਤਾ ਤੇ ਜਾਲੀ।
ਤੁਸੀਂ ਦੇਖੋ, ਆਪਾਂ ਫਰੰਟ ਗੇਟ ਦੇ ਬਿਲਕੁਲ ਸਾਹਮਣੇ ਖੜੇ ਆ। ਇਹ ਜਿਵੇਂ ਬਾਈ ਸਿੱਧੂ ਮੂਸੇਵਾਲੇ ਦੀ ਹਵੇਲੀ ਤਿਆਰ ਹੋਈ ਆ, ਇਹ ਉਹਦੇ ਨਾਲ ਦੀ ਹਵੇਲੀ ਤਿਆਰ ਕਰ ਰਹੇ ਆ। ਤੁਸੀਂ ਪਿੱਛੇ ਮੇਰੇ ਦੇਖ ਹੀ ਸਕਦੇ ਹੋ, ਇਧਰ ਸਾਈਡ ਤੇ ਆਪਣੇ ਮਟੀਰੀਅਲ ਪਿਆ, ਇਧਰ ਵੀਡੀਓ ਵਿੱਚ ਦਿਖਾ ਦੇ, ਇਧਰ ਮਟੀਰੀਅਲ ਆਪਣਾ ਪਿਆ, ਇਹ ਪੱਤੇ ਨੇ ਜੀ, ਅੱਗੇ ਜਾਲੀ ਪਈ ਆ ਤੇ ਲੈਂਪ ਵੀ ਪਏ ਨੇ ਜੀ। ਤੁਸੀਂ ਇੱਧਰ ਸਾਈਡ ਤੇ ਦੇਖ ਸਕਦੇ ਹੋ, ਲੈਂਪ ਪਏ ਨੇ। ਹਾਂਜੀ ਦੋਸਤੋ, ਕਿਸੇ ਵੀ ਮੇਰੇ ਵੀਰ ਨੇ ਮੇਰੇ ਨਾਲ ਆਪਣਾ ਘਰ ਰੈਨੋਵੇਟ ਕਰਾਉਣਾ ਜਾਂ ਕਿਸੇ ਵੀ ਤਰ੍ਹਾਂ ਦੀ ਮੇਰੇ ਤੋਂ ਸੁਜੈਸ਼ਨ ਲੈਣੀ ਆ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ। Bawa_pillar_Store ਆ ਜੀ, bhawanigarh, district sangrur ਆ ਜੀ। ਨੰਬਰ ਮੇਰਾ ਵੀਡੀਓ ਨੀਚੇ ਚੱਲ ਹੀ ਰਿਹਾ, 97819-95114। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।